ਪੰਜਾਬ ਕਾਂਗਰਸ ਦੇ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ ਨੇ ਪੰਜਾਬ ਬੀਜੇਪੀ ਦੇ ਪ੍ਰਧਾਨ sunil jakhar ਨੂੰ ਚੁਣੌਤੀ ਦਿੱਤੀ ਹੈ। ਰਾਜਾ ਵੜਿੰਗ ਨੇ ਕਿਹਾ ਕਿ ਅਬੋਹਰ ਤੋਂ 2027 ਚ ਮੇਰੇ ਖਿਲਾਫ ਚੋਣ ਲੜਨ sunil jakhar, ਜੇਕਰ ਮੈਂ ਹਾਰ ਗਿਆ ਤਾਂ ਪ੍ਰਧਾਨਗੀ ਤੋਂ ਅਸਤੀਫਾ ਦੇ ਦੇਵਾਂਗਾ, ਜੇ ਤੁਸੀਂ ਹਾਰ ਗਏ ਤਾਂ ਅਸਤੀਫਾ ਦੇਣਾ ਪਵੇਗਾ, ਫਿਰ ਜਨਤਾ ਫੈਸਲਾ ਕਰੇਗੀ ਕੌਣ ਅਸਲੀ ਹੈ ਕੌਣ ਨਕਲੀ। ਤੇ ਪੰਜਾਬ ਕਾਂਗਰਸ ਦੇ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ ਨੇ ਪੰਜਾਬ ਬੀਜੇਪੀ ਦੇ ਪ੍ਰਧਾਨ sunil jakhar ਨੂੰ ਚੁਣੌਤੀ ਦਿੱਤੀ ਹੈ ਕਿ ਉਹ ਆਪਣੇ ਭਤੀਜੇ ਸੰਦੀਪ ਜਾਖੜ, ਜੋ ਕਿ ਕਾਂਗਰਸ ਦੀ ਟਿਕਟ ਤੇ ਚੁਣੇ ਗਏ ਨੇ, ਉਹਨਾਂ ਨੂੰ ਅਬੋਹਰ ਤੋਂ ਅਸਤੀਫਾ ਦੇਣ ਨੂੰ ਕਹਿਣ ਤੇ ਖੁਦ ਚੋਣ ਲੜਨ ਤੇ ਵੜਿੰਗ ਉਹਨਾਂ ਦੇ ਵਿਰੁੱਧ ਕਾਂਗਰਸ ਦੀ ਟਿਕਟ ਤੇ ਲੜਨਗੇ। ਬੀਤੇ ਦਿਨੀ ਜੈ ਸੰਵਿਧਾਨ ਰੈਲੀ ਨੂੰ ਸੰਬੋਧਨ ਕਰਦਿਆਂ ਹੋਇਆਂ ਰਾਜਾ ਵੜਿੰਗ ਨੇ ਕਿਹਾ ਕਿ ਨੈਤਿਕ ਤੌਰ ਤੇ ਸੰਦੀਪ ਜਾਖੜ ਨੂੰ ਵਿਧਾਇਕ ਦੇ ਅਹੁਦੇ ਤੋਂ ਅਸਤੀਫਾ ਦੇ ਦੇਣਾ ਚਾਹੀਦਾ ਹੈ, ਕਿਉਂਕਿ sunil jakhar Bhajpa 'ਚ ਸ਼ਾਮਲ ਹੋ ਗਏ ਨੇ ਤੇ ਸੂਬਾ ਪ੍ਰਧਾਨ ਬਣ ਗਏ ਨੇ। ਕਿਉਂਕਿ ਸੰਦੀਪ ਨੇ ਕਾਂਗਰਸ ਦੀ ਬਜਾਏ ਆਪਣੇ ਚਾਚੇ ਦਾ ਸਮਰਥਨ ਕੀਤਾ, ਇਸ ਲਈ ਉਹਨਾਂ ਨੂੰ ਅਸਤੀਫਾ ਜਿਹੜਾ ਉਹ ਨੈਤਿਕਤਾ ਦੇ ਆਧਾਰ ਤੇ ਦੇ ਦੇਣਾ ਚਾਹੀਦਾ ਹੈ। ਤੇ ਹੁਣ ਚੁਣੌਤੀ ਦਿੱਤੀ ਗਈ ਹੈ sunil jakhar ਨੂੰ ਰਾਜਾ ਵੜਿੰਗ ਤਰਫੋਂ। ਰਾਜਾ ਵੜਿੰਗ ਨੇ ਕਿਹਾ ਹੈ ਕਿ sunil jakhar ਹੁਣ ਅਬੋਹਰ ਤੋਂ ਚੋਣ ਲੜਨ, ਜੇ ਮੈਂ ਹਾਰ ਗਿਆ ਤਾਂ ਮੈਂ ਪ੍ਰਧਾਨਗੀ ਤੋਂ ਅਸਤੀਫਾ ਦੇ ਦੇਵਾਂਗਾ, ਜੇਕਰ ਤੁਸੀਂ ਹਾਰ ਗਏ ਤਾਂ ਤੁਹਾਨੂੰ ਵੀ ਅਸਤੀਫਾ ਦੇਣਾ ਪਵੇਗਾ।
ਸਮਾਜ ਵਾਲੀ ਗੱਲ ਢੂੰਡਾ ਹੈ तो फिर इस्तीफा दे ते चुनाव आप लड़ो, और जे आप लड़ोगे, मैं ਹੰਕਾਰ 'ਚ ਨਹੀਂ ਬੋਲ ਰਿਹਾ, ਮੈਂ ਮਾਫੀ ਮੰਗਦਾ ਜਾਖੜ ਸਾਹਿਬ, ਫਿਰ ਨਿਮਾਣਾ ਜਿਹਾ ਬੰਦਾ ਤੁਹਾਡੇ ਖਿਲਾਫ ਲੜੇਗਾ। ਜੇ ਮੈਂ ਹਾਰ ਗਿਆ ਤਾਂ ਪ੍ਰਧਾਨਗੀ ਤੋਂ ਅਸਤੀਫਾ ਦੇ ਦਿਆਂ। ਪਰ ਨਹੀਂ ਆਓ, ਪੇਚਾ ਬੜਾ ਪਊਗਾ ਵੀ ਬੀਜੇਪੀ ਕੋ ਪ੍ਰਧਾਨ, ਕਾਂਗਰਸ ਕੋ ਪ੍ਰਧਾਨ, ਆਨੰਦ ਬੜਾ ਆਏਗਾ, ਕੌਣ ਲੜ ਰਿਹਾ ਹੈ ਚੁਣਾਵ, ਕਿਉਂ ਭਾਈ? ਸੋ ਫਿਰ ਫੈਸਲਾ ਜਨਤਾ ਕਰੇਗੀ। ਹਾਰ ਗਿਆ ਤਾਂ ਮੈਂ ਅਸਤੀਫਾ ਦੇ ਦੂੰਗਾ, ਨਹੀਂ तो तू दे दियो। और मेरे को आज के बाद नकली पगड़ी मत बोलियो। हाँ, नकली है कि असलियत, अबोहर के मैदान में मैं गिद्दड़बाहा नहीं कह रहा हूं, अबोहर कह रहा हूं।